ਸਰਦਾਰ ਅਵਤਾਰ ਸਿੰਘ ਫੌਜੀ ਵੱਲੋਂ ਪਿੰਡ ਮਾਣੋਚਾਹਲ ਵਿਖੇ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਪਿਛਲੇ ਲੰਬੇ ਸਮੇਂ ਵੱਲੋਂ ਤੀਆਂ ਦਾ ਤਿਉਹਾਰ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਇਤਿਹਾਸ ਦਾ ਇੱਕੋ ਹੀ ਮਕਸਦ ਹੈ ਕਿ ਅੱਜ ਦੀਆਂ ਧੀਆਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਦਾ ਸੱਭਿਆਚਾਰ ਕੀ ਹੈ, ਕਿਉਂਕਿ ਮਾਡਰਨ ਜ਼ਮਾਨੇ ਦੇ ਵਿੱਚ ਲੋਕ ਪੰਜਾਬੀ ਕਲਚਰ ਭੁੱਲਦੇ ਜਾ ਰਹੇ ਹਨ। ਉਸੇ ਚੀਜ਼ ਨੂੰ ਕਾਇਮ ਰੱਖਣ ਵਾਸਤੇ ਇਸ ਸੰਸਥਾ ਦੇ ਵੱਲੋਂ ਵੱਖਰੇ ਵੱਖਰੇ ਉਪਰਾਲੇ ਕੀਤੇ ਜਾਂਦੇ ਹਨ। ਇਸ ਤੀਆਂ ਦੇ ਤਿਉਹਾਰ ਦੇ ਵਿੱਚ ਬੋਲੀਆਂ, ਗਿੱਧਾ, ਢੋਲ ਦੇ ਉੱਪਰ ਭੰਗੜੇ ਪਾਉਂਦੀਆਂ ਮੁਟਿਆਰਾਂ ਨਜ਼ਰ ਆਈਆਂ। ਮੁਟਿਆਰਾਂ ਦੇ ਨਾਲ ਇਸ ਤੀਆਂ ਦੇ ਤਿਉਹਾਰ ਵਿੱਚ ਬਜ਼ੁਰਗ ਮਾਤਾਵਾਂ ਦੇ ਵੱਲੋਂ ਵੀ ਬੋਲੀਆਂ ਪਾਈਆਂ ਗਈਆਂ। ਹਮੇਸ਼ਾ ਹੀ ਇੱਕੋ ਮਕਸਦ ਰੱਖਿਆ ਗਿਆ ਹੈ ਕਿ ਪੰਜਾਬ ਦੇ ਕਲਚਰ ਦੇ ਨਾਲ ਪੰਜਾਬੀਆਂ ਨੂੰ ਜੋੜ ਕੇ ਰੱਖਣਾ। ਪੱਤਰਕਾਰ ਪਰਸ਼ੋਤਮ ਸ਼ਰਮਾ ਦੀ ਰਿਪੋਰਟ, ਤਰਨਤਾਰਨ।
ਭੈਣ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸਤਨਾਮ ਕੌਰ।
ਕਿਹੜੇ ਪਿੰਡ ਤੋਂ?
ਮਾਣੋਚਾਹਲ ਕਲਾਂ।
ਅੱਜ ਦਾ ਤੀਆਂ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਤੀਆਂ ਦਾ ਤਿਉਹਾਰ ਜਿਹੜਾ ਪੁਰਾਣਾ ਰਿਵਾਜ ਹੀ, ਵਿਰਸਾ ਹੈ, ਲੋਕ ਭੁੱਲਦੇ ਜਾ ਰਹੇ ਸੀ ਤੇ ਉਹਨੂੰ ਅੱਜ ਫੇਰ ਬਰਕਰਾਰ ਕੀਤਾ ਗਿਆ। ਸਰਦਾਰ ਅਵਤਾਰ ਸਿੰਘ ਫੌਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ।
ਕਿਸ ਤਰ੍ਹਾਂ ਦੇਖਣ ਨੂੰ ਮਿਲਿਆ ਤੁਹਾਨੂੰ?
ਅੱਜ ਬਹੁਤ ਵਧੀਆ ਮਿਲਿਆ ਵੇਖਣ ਨੂੰ।
ਮੈਂ ਅਵਤਾਰ ਸਿੰਘ ਸਨ ਆਫ ਸਰਦਾਰ ਜਰਨੈਲ ਸਿੰਘ ਫੌਜੀ ਸਾਹਿਬ, ਇਹ ਤੀਆਂ ਦੇ ਤਿਉਹਾਰ ਤੇ ਕਰ ਰਹੇ ਸਰ। ਪਿੰਡ ਮਾਣੋਚਾਹਲ ਦੇ ਵਿੱਚ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਇੱਥੇ ਤੀਆਂ ਮਨਾਈਆਂ ਜਾਂਦੀਆਂ ਸੀ। ਸਮੇਂ ਆਉਣ ਦੇ ਨਾਲ ਹੌਲੀ ਹੌਲੀ ਸਾਰੇ ਭੁੱਲਦੇ ਜਾ ਰਿਹਾ, ਇਸ ਕਰਕੇ ਅਸੀਂ ਦੁਬਾਰਾ ਇਹ ਆਪਣਾ ਤੀਆਂ ਦਾ ਤਿਉਹਾਰ ਮਨਾਉਣਾ ਸ਼ੁਰੂ ਕੀਤਾ ਹੈ। ਇਸ ਵਾਰ ਕਿਉਂਕਿ ਅਸੀਂ ਕਲੋਜ਼ ਟਾਈਮ ਦੇ ਵਿੱਚ ਇੰਨਾ ਪ੍ਰਬੰਧ ਨਹੀਂ ਕਰ ਪਾਏ, ਅਗਲੀ ਵਾਰ ਤੋਂ ਅਸੀਂ ਆਪਣੇ ਇੱਥੇ ਪੰਘੂੜੇ, ਮਠਿਆਈਆਂ, ਦੁਕਾਨਾਂ ਲਵਾਵਾਂਗੇ, ਤੀਆਂ ਦਾ ਮੇਲਾ ਕਰਾਵਾਂਗੇ ਸਰ।
ਤੇ ਮੋਦੀ ਸਾਹਿਬ, ਕੀ ਕਾਰਨ ਆ ਵੀ ਲੋਕ ਪੁਰਾਣੇ ਵਿਰਸੇ ਨੂੰ ਸਾਰੇ ਆਪਣੇ ਭੁੱਲਦੇ ਜਾ ਰਹੇ ਆ?
ਕੁਝ ਅੱਜ ਕੱਲ੍ਹ ਹਰ ਬੰਦਾ ਵੀ ਪੁਰਾਣੇ ਵਿਰਸੇ ਨੂੰ ਕਿਉਂ ਭੁੱਲਦਾ ਜਾ ਰਿਹਾ? ਕਿਉਂਕਿ ਪਿੰਡਾਂ 'ਚੋਂ ਜਨਤਾ ਸ਼ਹਿਰ ਚੱਲ ਗਈ, ਸ਼ਹਿਰਾਂ 'ਚੋਂ ਕੈਨੇਡਾ ਚੱਲ ਗਈ, ਅਮਰੀਕਾ ਚੱਲ ਗਈ, ਪਿੰਡਾਂ 'ਚ ਬਹੁਤ ਘੱਟ ਜਨਤਾ ਰਹਿ ਗਈ ਆ। ਇਸੇ ਕਰਕੇ ਅਸੀਂ ਦੁਬਾਰਾ ਜਿੰਨੀ ਸਾਡੀ ਸੰਗਤ ਆ, ਇਹਨਾਂ ਨੂੰ ਘਰ ਘਰ ਮੈਸੇਜ ਦਿੱਤਾ, WhatsApp ਗਰੁੱਪਾਂ 'ਚ ਕੀਤਾ, ਘਰੋਂ ਘਰ ਸੁਨੇਹਾ ਘੱਲੇ ਤੇ ਅਨਾਊਂਸਮੈਂਟ ਕਰਵਾਈ। ਇਸ ਕਰਕੇ ਅਸੀਂ ਦੁਬਾਰਾ ਫੇਰ ਨੂੰ ਉਜਾਗਰ ਕਰਨਾ ਚਾਹੁੰਦੇ ਹਾਂ।